ਪਿਆਰ ਵਾਲਿਓ, ਆਪਣਾ ਅੱਜ ਦਾ ਵਿਸ਼ਾ ਹੈ ਵੱਡਿਆਂ ਦਾ ਆਦਰ, ਮਾਣ, ਸਤਿਕਾਰ। ਇਹ ਕਿਉਂ ਜ਼ਰੂਰੀ ਹੈ? ਕਿਉਂਕਿ ਅੱਜ ਅਸੀਂ ਜਵਾਨ ਹਾਂ ਜਾਂ ਅਸੀਂ ਬਚਪਨ ਵਿੱਚ ਹਾਂ, ਕੱਲ੍ਹ ਨੂੰ ਅਸੀਂ ਵੀ ਬਜ਼ੁਰਗ ਹੋਣਾ ਹੈ। ਅਤੇ ਜਦੋਂ ਮਨੁੱਖ ਬੁਢਾਪੇ ਵਿੱਚ ਚਲਾ ਜਾਂਦਾ ਹੈ, ਫਿਰ ਉਹਨੂੰ ਹੁੰਦਾ ਹੈ ਕਿ ਮੇਰੇ ਬੱਚੇ ਮੇਰਾ ਆਦਰ ਸਤਿਕਾਰ ਕਰਨ ਜਾਂ ਮੇਰੇ ਰਿਸ਼ਤੇਦਾਰ ਮੇਰਾ ਮਾਣ ਸਤਿਕਾਰ ਕਰਨ। ਹਰ ਇੱਕ ਇਨਸਾਨ ਨੂੰ ਹੁੰਦਾ ਹੈ, ਕਿਉਂਕਿ ਸਾਡੀ ਉਮਰ ਜਿਹੜੀ ਹੈ ਇਹ ਦਿਨ ਦਿਨ ਘਟਣੀ ਹੈ। ਅਸੀਂ ਵੀ ਕੱਲ੍ਹ ਨੂੰ ਬੁਢਾਪੇ ਵਿੱਚ ਜਾਣਾ ਹੈ। ਜੇ ਅੱਜ ਅਸੀਂ ਕਿਸੇ ਨੂੰ ਆਦਰ ਦੇਵਾਂਗੇ ਤਾਂ ਕੱਲ੍ਹ ਨੂੰ ਸਾਡੇ ਬੱਚੇ ਸਾਨੂੰ ਵੀ ਆਦਰ ਦੇਣਗੇ, ਕਿਉਂਕਿ ਅੱਜ ਜੇ ਅਸੀਂ ਜਿਹੜਾ ਬੱਚਿਆਂ ਨੂੰ ਕੁਝ ਸਿਖਾਵਾਂਗੇ, ਉਹ ਸਾਡੇ ਬੱਚੇ ਫਿਰ ਸਾਨੂੰ ਮੁੜ ਕੇ ਦੇਣਗੇ। ਹੁਣ ਅੱਜ ਕੱਲ੍ਹ ਦਾ ਜ਼ਮਾਨਾ ਐਸਾ ਹੋ ਗਿਆ ਹੈ, ਸਾਡੇ ਬੱਚਿਆਂ ਨੂੰ ਅਸੀਂ ਇਹ ਕਦੇ ਨਹੀਂ ਸਿਖਾਇਆ ਕਿ ਅਸੀਂ ਜੋ ਸਾਡੇ ਤੋਂ ਵੱਡੇ ਨੇ, ਸਾਡੇ ਚਾਚੇ ਨੇ, ਤਾਏ ਨੇ, ਸਾਡੇ ਰਿਸ਼ਤੇਦਾਰ ਨੇ, ਉਹਨਾਂ ਦਾ ਅਸੀਂ ਸਤਿਕਾਰ ਕਰਨਾ ਹੈ, ਉਹਨਾਂ ਦੇ ਪੈਰੀਂ ਹੱਥ ਲਾਉਣਾ ਹੈ, ਉਹਨਾਂ ਨੂੰ ਸਤਿ ਸ੍ਰੀ ਅਕਾਲ, ਫਤਿਹ ਬੁਲਾਉਣੀ ਹੈ। ਕਦੇ ਅਸੀਂ ਆਪਣੇ ਬੱਚਿਆਂ ਨੂੰ ਸਿਖਾਇਆ ਹੀ ਨਹੀਂ। ਹੋਰ ਚੀਜ਼ਾਂ ਬਹੁਤ ਕੁਝ ਸਿਖਾ ਦਿੰਦੇ ਹਾਂ, ਪਰ ਇਹ ਗੱਲਾਂ ਅਸੀਂ ਕਦੇ ਨਹੀਂ ਸਿਖਾਈਆਂ ਜੋ ਕਿ ਸਾਡੀ ਜ਼ਿੰਦਗੀ ਦੇ ਵਿੱਚ ਇਹ ਕੰਮ ਆਉਣੀਆਂ ਨੇ। ਕਿਉਂਕਿ ਸਮਾਂ ਐਸਾ ਹੋ ਗਿਆ ਹੈ, ਅਸੀਂ ਬੱਚਿਆਂ ਨੂੰ ਹੋਰ ਕੰਮਾਂ ਵੱਲ ਹੀ ਬੜਾ ਧਿਆਨ ਦੇ ਦਿੰਦੇ ਹਾਂ। ਇਹ ਸਭ ਤੋਂ ਜ਼ਰੂਰੀ ਹੈ ਕਿ ਅਸੀਂ ਬੱਚਿਆਂ ਨੂੰ ਇਹ ਸੰਸਕਾਰ ਦੇਣੇ ਹੈ, ਕਿਉਂਕਿ ਜਦੋਂ ਬੱਚਿਆਂ ਨੂੰ ਇਹ ਸਿਖਾਉਣਾ ਹੈ ਜਾਂ ਅਸੀਂ ਵੀ ਸਿੱਖਣਾ ਹੈ ਕਿ ਜਦੋਂ ਕੋਈ ਸਾਡੇ ਘਰ ਆਉਂਦਾ ਹੈ, ਉਹਦਾ ਅਸੀਂ ਮਾਣ ਸਤਿਕਾਰ ਕਰਨਾ ਹੈ, ਉਹਨੂੰ ਅਸੀਂ ਜਿੰਨਾ ਵੀ ਹੋ ਸਕਦਾ ਚਾਹ ਪਾਣੀ ਜੋ ਵੀ ਦਿਖਾਉਣਾ ਹੈ, ਬੜੇ ਪਿਆਰ ਦੇ ਨਾਲ ਦਿਖਾਉਣਾ ਹੈ। ਕਿ ਇਹਦਾ ਕਾਰਨ ਕੀ ਹੈ? ਕਿ ਕੱਲ੍ਹ ਨੂੰ ਅਸੀਂ ਵੀ ਕਿਸੇ ਦੇ ਘਰ ਜਾਣਾ ਹੈ। ਜੇ ਅਸੀਂ ਅੱਜ ਕਿਸੇ ਦਾ ਸਤਿਕਾਰ ਕੀਤਾ ਹੋਵੇਗਾ ਤਾਂ ਕੱਲ੍ਹ ਨੂੰ ਸਾਡਾ ਸਤਿਕਾਰ ਤਾਂ ਹੀ ਕਰੇਗਾ। ਹੁਣ ਸਾਡਾ ਜਿਹੜਾ ਸਮਾਜ ਹੈ, ਇਹਦੇ ਵਿੱਚ ਇੱਕ ਬੜੀ ਮਾੜੀ ਕਮੀ ਹੈ ਕਿ ਜਿਹੜੇ ਇਹਦੇ ਰਿਸ਼ਤੇਦਾਰ ਗਰੀਬ ਨੇ ਜਾਂ ਇਹਦੇ ਦੋਸਤ ਮਿੱਤਰ ਭੈਣ ਭਰਾ ਗਰੀਬ ਨੇ, ਉਹਨਾਂ ਵੱਲ ਬਹੁਤ ਹੀ ਘੱਟ ਧਿਆਨ ਦਿੰਦਾ। ਜਦੋਂ ਉਹ ਆਉਂਦੇ ਨੇ, ਉਦੋਂ ਬਹੁਤ ਲੋਕ ਐਸੇ ਨੇ ਜਿਹੜੇ ਰਿਸਪੈਕਟ ਕਰਦੇ ਨੇ, ਪਰ ਜ਼ਿਆਦਾਤਰ ਲੋਕ ਕੀ ਕਰਦੇ, ਜਿਹੜੇ ਗਰੀਬ ਰਿਸ਼ਤੇਦਾਰ ਨੇ ਨਾ, ਉਹਨਾਂ ਵੱਲ ਬਹੁਤ ਧਿਆਨ ਨਹੀਂ ਦਿੰਦੇ, ਉਹਨਾਂ ਦਾ ਕੋਈ ਸਤਿਕਾਰ ਨਹੀਂ ਕਰਦੇ, ਆਪਣੇ ਬੱਚਿਆਂ ਨੂੰ ਨਹੀਂ ਸਿਖਾਉਂਦੇ ਵੀ ਉਹ ਸਮਝਦੇ ਵੀ ਇਹ ਤਾਂ ਗਰੀਬ, ਇਹਨਾਂ ਤੋਂ ਆਪਾਂ ਕੀ ਲੈਣਾ। ਪਰ ਪਰਮਾਤਮਾ ਦਾ ਜਿਹੜਾ ਨਿਯਮ ਹੈ ਇਸ ਸੰਸਾਰ 'ਤੇ, ਅਸੀਂ ਸਦਾ ਅਮੀਰ ਨਹੀਂ ਰਹਿਣਾ, ਅਸੀਂ ਸਦਾ ਜਵਾਨੀ ਵਿੱਚ ਨਹੀਂ ਰਹਿਣਾ, ਅਸੀਂ ਸਦਾ ਖੁਸ਼ ਨਹੀਂ ਰਹਿਣਾ। ਇਹ ਤਬਦੀਲੀ ਜਿਹੜੀ ਹੈ, ਸਿਚੁਏਸ਼ਨ ਜਿਹੜੀ ਹੈ, ਇਹ ਸਮੇਂ-ਸਮੇਂ ਦੇ ਨਾਲ ਬਦਲਦੀ ਰਹਿੰਦੀ ਹੈ।
ਅਤੇ ਹੁਣ ਜਿਹੜੇ ਸਾਡੇ ਵੱਡੇ ਨੇ, ਬਜ਼ੁਰਗ ਨੇ, ਅਸੀਂ ਉਹਨਾਂ ਦਾ ਬਹੁਤ ਖਿਆਲ ਰੱਖਣਾ ਹੁੰਦਾ ਹੈ। ਉਹਨਾਂ ਨੂੰ ਅਸੀਂ ਸਮੇਂ ਸਮੇਂ ਦੇ ਨਾਲ ਉਹਨਾਂ ਨੂੰ ਪ੍ਰਸ਼ਾਦਾ ਪਾਣੀ, ਜੋ ਵੀ ਉਹਨਾਂ ਨੂੰ ਚਾਹੀਦਾ ਹੈ, ਉਹ ਦੇਣਾ ਹੈ। ਉਹਨਾਂ ਨੂੰ ਰਾਤ ਨੂੰ ਇੱਕ ਵਾਰੀ ਮਿਲਣਾ ਹੈ, ਇੱਕ ਵਾਰੀ ਸੁਬਾਹ ਮਿਲਣਾ ਹੈ। ਫਿਰ ਇੰਨੇ ਨਾਲ ਉਹਨਾਂ ਨੂੰ ਹੌਸਲਾ ਬਣਿਆ ਰਹਿੰਦਾ ਹੈ ਵੀ ਮੇਰੀ ਪੁੱਛ ਗਿੱਛ ਕਰਦੇ ਨੇ। ਕਿਉਂਕਿ ਲੋਕਾਂ ਦਾ ਇੱਕ ਸੁਭਾਅ ਬਣਿਆ ਹੈ, ਜੇ ਸਾਡੇ ਬਜ਼ੁਰਗ ਕੋਲ ਚਾਰ ਪੈਸੇ ਨੇ ਜਾਂ ਉਹ ਕੋਈ ਪੈਨਸ਼ਨ ਲੈਂਦੇ ਨੇ ਜਾਂ ਕਿਸੇ ਪਾਸੋਂ ਉਹਨਾਂ ਨੂੰ ਕੋਈ ਇਨਕਮ ਆਉਂਦੀ ਹੈ, ਤਾਂ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ, ਤਾਂ ਉਹਨਾਂ ਦਾ ਆਦਰ ਸਤਿਕਾਰ ਮਾਣ ਕਰਦੇ ਹਾਂ। ਜੇ ਉਹਨਾਂ ਕੋਲ ਕੋਈ ਪੈਸਾ ਨਹੀਂ ਹੁੰਦਾ, ਫਿਰ ਉਹਨਾਂ ਨੂੰ ਅਸੀਂ ਪੁੱਛਦੇ ਹੀ ਨਹੀਂ। ਸਮਾਜ ਦੇ ਵਿੱਚ ਤਾਂ ਐਸੀ ਵੀ ਗੱਲ ਹੋ ਰੱਖੀ ਹੈ ਕਿ ਸਾਡੇ ਮਾਤਾ ਪਿਤਾ ਨੇ ਜਿਹੜੇ, ਉਹਨਾਂ ਨੇ ਸਾਨੂੰ ਸਭ ਕੁਝ ਬਣਾ ਕੇ ਦੇ ਦਿੱਤਾ, ਪਰ ਜਦੋਂ ਉਹਨਾਂ ਦੇ ਬੁਢਾਪਾ ਆਉਂਦਾ ਹੈ, ਫਿਰ ਅਸੀਂ ਉਹਨਾਂ ਨੂੰ ਘਰੋਂ ਕੱਢ ਦਿੰਦੇ ਹਾਂ। ਇਹ ਬੜੀ ਸਾਡੇ ਵਿੱਚ ਕੁਰੀਤੀ ਹੈ। ਕਿਉਂ? ਅਸੀਂ ਸ਼ੁਰੂ ਤੋਂ ਇਹ ਸੰਸਕਾਰ ਨਹੀਂ ਲਏ। ਜੇ ਅਸੀਂ ਸ਼ੁਰੂ ਤੋਂ ਸਾਡੇ ਮਾਤਾ ਪਿਤਾ ਨੇ ਸਾਨੂੰ ਸੰਸਕਾਰ ਦਿੱਤੇ ਹੁੰਦੇ ਵੀ ਵੱਡਿਆਂ ਦਾ ਸਤਿਕਾਰ ਕਰਨਾ ਹੈ। ਹੁਣ ਕੀ ਹੁੰਦਾ ਹੈ, ਆਪਾਂ ਸੈਨਾ ਦੇ ਵਿੱਚ ਦੇਖਦੇ ਹਾਂ, ਫੌਜ ਦੇ ਵਿੱਚ ਇਹ ਸਿਖਾਇਆ ਜਾਂਦਾ ਹੈ ਕਿ ਵੱਡਿਆਂ ਦਾ ਸਤਿਕਾਰ ਕਰਨਾ। ਜਿਹੜੇ ਵੱਡੇ ਅਧਿਕਾਰੀ ਹੁੰਦੇ ਨੇ ਜਾਂ ਆਪਣੇ ਤੋਂ ਸੀਨੀਅਰ ਹੁੰਦੇ ਨੇ, ਉਹਨਾਂ ਦਾ ਹੁਕਮ ਮਨਾਇਆ ਜਾਂਦਾ ਹੈ। ਉਹ ਭਾਵੇਂ ਜੋ ਮਰਜ਼ੀ ਹੁਕਮ ਦੇਵੇ, ਉਹ ਮੰਨਣਾ ਹੁੰਦਾ ਹੈ। ਜੇਕਰ ਕੋਈ ਖਾਣਾ ਖਾ ਰਿਹਾ ਹੁੰਦਾ ਹੈ ਅਤੇ ਜਿੰਨਾ ਚਿਰ ਸੀਨੀਅਰ ਅਧਿਕਾਰੀ ਖਾਣਾ ਨਹੀਂ ਖਾਂਦਾ, ਬਾਕੀ ਕੋਈ ਖਾਣਾ ਨਹੀਂ ਖਾਂਦਾ। ਫਿਰ ਜਦੋਂ ਵੀ ਕੋਈ ਸੀਨੀਅਰ ਅਧਿਕਾਰੀ ਮਿਲਦਾ ਹੈ ਜਾਂ ਆਪਣੇ ਸੀਨੀਅਰ ਹੈ, ਉਸ ਨੂੰ ਸਤਿ ਸ੍ਰੀ ਅਕਾਲ, ਰਾਮ ਸਲਾਮ ਬੁਲਾਈ ਜਾਂਦੀ ਹੈ। ਫਿਰ ਉਸ ਤੋਂ ਅੱਗੇ ਹੀ ਨਿਕਲਿਆ ਜਾਂਦਾ। ਇਹ ਬੜੀਆਂ ਬੜੀਆਂ ਗੱਲਾਂ ਸਿਖਾਈਆਂ ਜਾਂਦੀਆਂ ਸੈਨਾ ਦੇ ਵਿੱਚ, ਤਾਂ ਸੈਨਾ ਦੇ ਵਿੱਚ ਕਾਮਯਾਬੀ ਮਿਲਦੀ ਹੈ। ਅਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਇਹ ਚੀਜ਼ ਲਾਗੂ ਕਰਨੀ ਹੈ ਕਿ ਜੋ ਸਾਡੇ ਵੱਡੇ ਨੇ, ਅਸੀਂ ਸਭ ਤੋਂ ਪਹਿਲਾਂ ਵੱਡਿਆਂ ਨੂੰ ਮਾਣ ਸਤਿਕਾਰ ਦੇਣਾ ਹੈ। ਜਦੋਂ ਅਸੀਂ ਕਿਸੇ ਥਾਂ 'ਤੇ ਬੈਠਦੇ ਹਾਂ, ਚੇਅਰਾਂ 'ਤੇ ਬੈਠਦੇ ਹਾਂ, ਅਤੇ ਜੋ ਬਜ਼ੁਰਗ ਬੰਦੇ ਹੁੰਦੇ ਨੇ ਜਾਂ ਸਾਡੇ ਤੋਂ ਵੱਡੇ ਹੁੰਦੇ ਨੇ, ਅਸੀਂ ਪਹਿਲਾਂ ਆਪ ਬੈਠ ਜਾਂਦੇ ਹਾਂ, ਉਹਨਾਂ ਨੂੰ ਬਾਅਦ ਵਿੱਚ ਬਿਠਾਉਂਦੇ ਹਾਂ। ਜਾਂ ਜਦੋਂ ਅਸੀਂ ਖਾਣਾ ਖਾਂਦੇ ਹਾਂ, ਨਹੀਂ, ਅਸੀਂ ਪਹਿਲਾਂ ਆਪਣੇ ਵੱਡਿਆਂ ਨੂੰ ਮਾਣ ਦੇਣਾ ਹੁੰਦਾ ਹੈ, ਕਿਉਂਕਿ ਇਸ ਨਾਲ ਉਹਨਾਂ ਦਾ ਮਾਣ ਵੱਧਦਾ ਹੈ। ਜਦੋਂ ਵੀ ਅਸੀਂ ਕੋਈ ਘਰ ਦੇ ਵਿੱਚ ਫੰਕਸ਼ਨ ਕਰਨਾ ਹੈ ਜਾਂ ਅਸੀਂ ਕਿਤੇ ਘੁੰਮਣ ਜਾਣਾ ਹੈ, ਆਪਣੇ ਵੱਡਿਆਂ ਦਾ ਵੀ ਖਿਆਲ ਰੱਖਣਾ, ਉਹਨਾਂ ਨੂੰ ਵੀ ਅਸੀਂ ਉਹ ਚੀਜ਼ ਦੇਣੀ ਹੈ। ਪਰ ਲੋਕ ਕੀ ਆ, ਆਪਾਂ ਆਪਣੇ 'ਤੇ ਡਿਪੈਂਡ ਕਰਦੇ ਹਾਂ, ਕਿਸੇ ਵੱਲ ਬਹੁਤ ਘੱਟ ਧਿਆਨ ਦਿੰਦੇ ਹਾਂ।
ਜੋ ਕੁਝ ਕਿਸੇ ਕੋਲ ਹੁੰਦਾ, ਉਹੀ ਮਿਲਦਾ ਹੈ। ਇਸ ਕਰਕੇ ਪਿਆਰ ਵਾਲਿਓ, ਆਪਣਾ ਅੱਜ ਦਾ ਇਹ ਵਿਸ਼ਾ ਸੀ ਕਿ ਅੱਜ ਦਾ ਜਿਹੜਾ ਸਮਾਜ ਹੈ, ਸਾਡੇ ਬੱਚੇ ਨੇ, ਅਸੀਂ ਖੁਦ ਵੀ ਹਾਂ, ਅਸੀਂ ਇਹ ਚੀਜ਼ਾਂ ਤੋਂ ਬਹੁਤ ਦੂਰ ਹੋ ਗਏ ਹਾਂ। ਪਹਿਲੇ ਸਮਿਆਂ ਦੇ ਵਿੱਚ ਕੀ ਹੁੰਦਾ ਸੀ ਕਿ ਜਦੋਂ ਕੋਈ ਵੀ ਬਜ਼ੁਰਗ ਸੀ, ਉਹਨੂੰ ਮਿਲਦਾ ਸੀ, ਜਦੋਂ ਕਿਸੇ ਅਸੀਂ ਬਜ਼ੁਰਗ ਨੂੰ ਮਿਲਦੇ ਸੀ ਤੇ ਉਹਦੇ ਅਸੀਂ ਪੈਰੀਂ ਹੱਥ ਲਾਉਂਦੇ ਸੀ, ਜਾਂ ਸਾਡੀਆਂ ਮਾਤਾਵਾਂ, ਭੈਣਾਂ ਉਹ ਆਪਣੇ ਤੋਂ ਵੱਡਿਆਂ ਦੇ ਪੈਰੀਂ ਹੱਥ ਲਾਉਂਦੀਆਂ ਸੀ, ਤਾਂ ਉਹ ਅੱਗੋਂ ਆਸ਼ੀਰਵਾਦ ਦਿੰਦੇ ਸੀ, ਬਲੈਸਿੰਗ ਦਿੰਦੇ ਸੀ, ਉਹਨਾਂ ਨੂੰ ਦੁਆਵਾਂ ਦਿੰਦੇ ਸੀ, ਉਹਨਾਂ ਨੂੰ ਬੜੀ ਖੁਸ਼ੀ ਮਿਲਦੀ ਸੀ। ਪਰ ਅੱਜ ਕੱਲ੍ਹ ਇਹ ਚੀਜ਼ ਬਿਲਕੁਲ ਹੀ ਖਤਮ ਹੋ ਚੁੱਕੀ ਹੈ। ਇਸ ਨਾਲ ਸਾਨੂੰ ਨੁਕਸਾਨ ਹੁੰਦਾ ਹੈ। ਨੁਕਸਾਨ ਕੀ ਹੁੰਦਾ ਹੈ ਕਿ ਜਦੋਂ ਸਾਡੇ ਬੱਚੇ ਸਾਡਾ ਕਹਿਣਾ ਨਹੀਂ ਮੰਨਦੇ, ਕਹਿਣਾ ਇਸ ਕਰਕੇ ਨਹੀਂ ਮੰਨਦੇ, ਅਸੀਂ ਉਹਨਾਂ ਨੂੰ ਸਿਖਾਇਆ ਨਹੀਂ। ਹੁਣ ਜੇਕਰ ਸਾਡਾ ਕੋਈ ਚਾਚਾ, ਤਾਇਆ, ਮਾਮਾ, ਫੁੱਫੜ, ਅਸੀਂ ਉਹਨਾਂ ਨੂੰ ਇਹ ਨਹੀਂ ਸਿਖਾਉਂਦੇ ਵੀ ਬੇਟਾ, ਇਹ ਤੇਰਾ ਫੁੱਫੜ ਹੈ, ਇਹ ਤੇਰਾ ਮਾਮਾ ਹੈ, ਇਹ ਤੇਰਾ ਚਾਚਾ, ਇਹ ਤੇਰਾ ਤਾਇਆ ਹੈ, ਇਹਨਾਂ ਦਾ ਸਤਿਕਾਰ ਕਰਿਆ ਕਰੋ। ਫਿਰ ਬੱਚੇ ਨੂੰ ਪਤਾ ਲੱਗਦਾ ਕਿ ਇਹ ਮੇਰਾ ਚਾਚਾ ਤਾਇਆ ਹੈ। ਫਿਰ ਉਹਦੀ ਆਦਤ ਬਣ ਜਾਂਦੀ ਹੈ, ਫਿਰ ਉਹ ਸਾਨੂੰ ਵੀ ਸਤਿਕਾਰ ਦਿੰਦੇ ਨੇ। ਸੋ ਜੋ ਅੱਜ ਦਾ ਆਪਣਾ ਵਿਸ਼ਾ ਸੀਗਾ, ਇਸ 'ਤੇ ਅਮਲ ਕਰਨਾ ਹੈ। ਇਸ ਤਰ੍ਹਾਂ ਹੀ ਅੱਗੇ ਆਪਾਂ ਜੋ ਮੋਟੀਵੇਸ਼ਨ ਦੀਆਂ ਵੀਡੀਓ ਪਾਉਂਦੇ ਰਹਾਂਗੇ। ਗੱਲ ਸਿਰਫ ਅਮਲ ਦੀ ਹੈ, ਕਿਉਂਕਿ ਸਾਡਾ ਵੀਡੀਓ ਪਾਉਣ ਦਾ ਮੇਨ ਜਿਹੜਾ ਮਕਸਦ ਹੈ, ਉਹ ਹੈ ਕਿ ਅਸੀਂ ਸਮਾਜ ਨੂੰ ਸੇਧ ਦੇ ਸਕੀਏ ਤੇ ਸਾਡੇ ਜੋ ਵੀਡੀਓ ਤੇ ਲੋਕ ਸਾਡੀ ਗੱਲ ਨੂੰ ਮੰਨ ਲੈਣ। ਅਸੀਂ ਵੀ ਮੰਨਣ ਯੋਗ ਹਾਂ, ਅਸੀਂ ਵੀ ਮੰਨਦੇ ਪਹਿਲਾਂ। ਸੋ ਇੰਨੀਆਂ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।